Chohla Sahib 'ਚ ਹੋ ਰਿਹਾ ਅੰਮ੍ਰਿਤ ਸੰਚਾਰ, ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਕੁੱਕੂ ਆੜਤੀਆ Chohla Sahib, G Singha press news ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TARN TARAN 'ਚ ਪੈਂਦੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਇਤਿਹਾਸਕ ਨਗਰ Chohla Sahib, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਵਿਖੇ ਸ੍ਰੀ ਗੁਰੂ ਅਮਰਦਾਸ ਜੀ ਦੇ 450 ਸਾਲਾ ਜੋਤੀ ਜੋਤ ਦਿਵਸ ਨੂੰ ਸਮਰਪਿਤ ਅਤੇ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਨੂੰ ਸਮਰਪਿਤ ਅੰਮ੍ਰਿਤ ਸੰਚਾਰ ਬਹੁਤ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਦੀ ਮੈਨੇਜਮੈਂਟ ਹੇਠ ਮਿਤੀ 16 ਅਗਸਤ 2024 ਭਾਦੋ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਸ਼ੁੱਕਰਵਾਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਵਿਚਾਰ ਕਰ ਰਹੇ ਸਮਾਜ ਨਾਲ ਡੂੰਘੀ ਸਾਂਝ ਰੱਖਣ ਵਾਲੇ ਇਸੇ ਨਗਰ ਦੇ ਵਸਨੀਕ ਅਸ਼ੋਕ ਕੁਮਾਰ ਕੁੱਕੂ ਆੜਤੀਆ Chohla Sahib ਅਤੇ ਸਾਡੇ ਸਮਾਜ ਦੇ ਭੈਣ ਭਰਾ ਦੇ ਰਿਸ਼ਤੇ ਨੂੰ ਗੂੜਤਾ ਚ ਲਿਆਉਣ ਵਾਲਾ ਰੱਖੜੀ ਤਿਉਹਾਰ ਬਾਰੇ ਅਤੇ ਸਾਵਣ ਮਹੀਨੇ ਦੇ ਸਾਡੇ ਸਮਾਜ ਦੇ ਪੁਰਾਤਨ ਤੀਆਂ ਦੇ ਤਿਉਹਾਰ ਸੰਬੰਧੀ ਵੀ ਵਿਚਾਰ ਸਾਂਝੇ ਕਰਦੇ ਹੋਏ ਦੱਸ ਰਹੇ ਹਨ ਅਸ਼ੋਕ ਕੁਮਾਰ ਕੁੱਕੂ ਆੜਤੀਆ Chohla Sahib. ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ Chohla Sahib, Sarabjit Singh ਸਾਬੀ ਖੁਸ਼ੀ ਜਨਰਲ ਸਟੋਰ Chohla Sahib, Gobind Singh ਮਾਨ ਸਰਹਾਲੀ ਕਲਾਂ।
ਕੁੱਕੂ ਆੜਤੀਆ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਆਪਣੇ Chohla Sahib ਵਿੱਚ ਆਪ ਜੀ ਆੜਤੀਏ ਹੋ। ਇਹ ਗੁਰੂ ਅਰਜਨ ਦੇਵ ਪਾਤਸ਼ਾਹ Chohla Sahib 'ਚ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਰਣਜੀਤ ਸਿੰਘ ਮੈਨੇਜਰ ਦੀ ਦੇਖ ਰੇਖ ਹੇਠ ਅੰਮ੍ਰਿਤ ਸੰਚਾਰ ਹੋ ਰਿਹਾ Chohla Sahib ਦੇ ਵਿੱਚ। ਇਲਾਕਾ ਨਿਵਾਸੀ ਸੰਗਤਾਂ ਨੂੰ ਕਿਵੇਂ ਮੰਨਦੇ ਹੋ ਅੰਮ੍ਰਿਤ ਦੇ ਸੰਬੰਧ ਵਿੱਚ?
ਬਹੁਤ ਵਧੀਆ ਪ੍ਰੋਗਰਾਮ ਆ ਜੀ, ਇਲਾਕੇ ਸੰਗਤ ਨੂੰ ਵੱਧ ਚੜ੍ਹ ਚੜ੍ਹ ਕੇ ਅੰਮ੍ਰਿਤ ਛਕਣਾ, ਗੁਰੂ ਵਾਲਾ ਬਣਨਾ ਚਾਹੀਦਾ।
ਅੱਛਾ ਜੀ, ਆਪ ਹਿੰਦੂ ਹੋਣ ਦੇ ਨਾਤੇ ਵੀ ਇਹ ਵਿਚਾਰ ਦਿੰਦੇ ਸੰਗਤਾਂ ਨੂੰ, ਇਹਦੇ ਨਾਲ ਸਮਾਜ ਸੁਧਰਦਾ ਹੈ, ਸਾਡੇ ਵਿਚਾਰ ਵਧੀਆ ਬਣਦੇ, ਗੁਰੂ ਵਾਲੇ ਵਿਚਾਰ ਬਣਦੇ ਹਨ, ਸਮਾਜ ਦੀ ਸੇਵਾ ਕਰਨ ਦੇ ਵਿਚਾਰ ਬਣਦੇ, ਆਪ ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਗੁਰੂ ਵਾਲੇ ਬਣਨਾ ਬਹੁਤ ਲਾਭ ਹੈ ਜੀ। ਗੁਰੂ ਬਗੈਰ ਲੱਗਦਾ ਨਹੀਂ ਸ਼ਾਹ ਨੂੰ ਪਤਾ ਨਹੀਂ ਲੋਕਾਂ ਦੇ ਜੀ। ਗੁਰੂ ਆ ਬੰਦੇ ਨੂੰ ਧਾਰਨਾ ਕਰਨੀ ਚਾਹੀਦੀ ਆ।
ਅੱਛਾ ਜੀ, ਕੁੱਕੂ ਆੜਤੀਆ ਜੀ, ਆਪ ਜੀ ਨੇ ਬਹੁਤ ਵਧੀਆ ਵਿਚਾਰ ਕੀਤਾ ਜੋ Chohla Sahib 'ਚ ਅੰਮ੍ਰਿਤ ਸੰਚਾਰ ਹੋਣ ਜਾ ਰਿਹਾ ਹੈ। ਇਹ ਸਰਦਾਰ ਰਣਜੀਤ ਸਿੰਘ ਦੀ ਦੇਖ ਰੇਖ ਹੇਠ ਪ੍ਰਬੰਧਕ ਕਮੇਟੀ ਵੱਲੋਂ ਇਹ ਪ੍ਰਬੰਧ ਕੀਤੇ ਗਏ ਨੇ। ਆਪ ਜੀ ਇਹ ਚਾਹੁੰਦੇ ਜੋ ਇਲਾਕਾ ਨਿਵਾਸੀ ਸਾਰੇ ਹੀ ਜਿਹੜੇ ਅੰਮ੍ਰਿਤ ਛਕਣ ਤੇ ਗੁਰੂ ਵਾਲੇ ਬਣਨ, ਸਾਨੂੰ ਸੋਝੀ ਆਵੇ, ਸਾਨੂੰ ਪਤਾ ਲੱਗੇ ਜੀਵਨ ਕਿਵੇਂ ਬਿਤਾਉਣਾ ਹੈ।
ਇਹ ਚਾਹੀਦਾ ਵੱਧ ਚੜ੍ਹ ਕੇ ਅੰਮ੍ਰਿਤ ਛਕਣਾ ਚਾਹੀਦਾ ਲੋਕਾਂ ਨੂੰ। ਇਹਦੇ ਵਿੱਚ ਪਹਿਲ ਦੇਣੀ ਚਾਹੀਦੀ ਹੈ ਗੁਰੂ ਨੂੰ। ਇਹਦੇ ਵਿੱਚ ਬੰਦੇ ਨੂੰ ਸੋਝੀ ਆਉਂਦੀ ਆ, ਸਾਰਾ ਪਿਆਰ ਵੱਧਦਾ, ਮੁਹੱਬਤ ਵੱਧਦੀ ਆ। ਹਾਂਜੀ।
ਅੱਛਾ ਜੀ, ਸਰਦਾਰ ਕੁੱਕੂ ਜੀ, ਕੁੱਕੂ ਆੜਤੀਆ ਜੀ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਆਪ ਜੀ ਨੇ ਬਹੁਤ ਸੋਹਣਾ ਵਿਚਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁੱਕੂ ਆੜਤੀਆ ਜੀ, ਆਪਣੇ ਇਲਾਕੇ 'ਚ ਵੀ ਪੂਰੇ ਪੰਜਾਬ 'ਚ ਇੱਕ ਹੋਰ ਤਿਉਹਾਰ ਬੜਾ ਵਧੀਆ ਆਉਂਦਾ, ਆਪਣੇ ਦੇਸ਼ 'ਚ ਵੀ ਹੈ।
ਹਾਂਜੀ।
ਇਹ ਰੱਖੜ ਪੁੰਨਿਆ ਦਿਨ ਜਿਹੜਾ, ਇਹਨੂੰ ਆਪ ਜੀ ਕਿਵੇਂ ਲੈਂਦੇ ਹੋ? ਇੱਥੇ ਕਿਹੜੀ ਜਗ੍ਹਾ ਤੇ ਮੇਲਾ ਮਨਾਇਆ ਜਾਂਦਾ ਹੈ?
ਸਭ ਤੋਂ ਵਧੀਆ ਇਹ ਪੁਰਾਣਾ ਇਤਿਹਾਸ ਜੀ, ਬਾਬੇ ਬਕਾਲੇ ਰੱਖੜ ਪੁੰਨਿਆ ਮੇਲਾ ਸਭ ਤੋਂ ਬੈਸਟ ਬਣਦਾ ਵਾ।
ਅੱਛਾ ਜੀ।
ਬਾਬਾ ਬਕਾਲੇ ਪਹਿਲ ਤੇ ਰੱਖੜ ਪੁੰਨਿਆ ਬਹੁਤ ਜ਼ਿਆਦਾ
ਰੱਖੜ ਪੁੰਨਿਆ ਦਾ ਮੇਲਾ ਜੋ ਬਾਬੇ ਬਕਾਲੇ 'ਚ ਆਪਣੇ ਇਲਾਕੇ 'ਚ ਜੋ ਹੁੰਦਾ ਹੈ, ਉਹਨੂੰ ਰੱਖੜ ਪੁੰਨਿਆ ਵਾਲੇ ਦਿਨ ਮਨਾਇਆ ਜਾਂਦਾ ਹੈ ਬਾਬੇ ਬਕਾਲੇ।
ਬਹੁਤ ਜ਼ਿਆਦਾ। ਬਕਾਲਾ ਸਾਹਿਬ ਜੀ।
ਅੱਛਾ ਜੀ, ਆਪ ਜੀ ਨੂੰ ਇਤਿਹਾਸਕ ਜਿਹੜਾ ਸਾਡਾ ਸਮਾਜਿਕ ਰੱਖੜ ਪੁੰਨਿਆ ਦਿਨ ਹੈ, ਰੱਖੜੀ ਵੀਰ ਨੂੰ ਬੰਨ੍ਹ ਕੇ ਭੈਣਾਂ ਮਨਾਉਂਦੀਆਂ ਨੇ, ਉਹ ਬਾਬੇ ਬਕਾਲੇ ਮਨਾਇਆ ਜਾਂਦਾ ਹੈ।
ਬਾਬਾ ਬਕਾਲੇ, ਹਾਂਜੀ।
ਅੱਛਾ ਜੀ, ਕੁੱਕੂ ਆੜਤੀਆ ਜੀ, ਬਹੁਤ ਵਧੀਆ ਆਪ ਜੀ ਨੇ ਦੋਨਾਂ ਵਿਚਾਰਾਂ ਨੂੰ ਸਾਂਝੇ ਕੀਤਾ ਸਾਡੇ ਨਾਲ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੱਕੂ ਆੜਤੀਆ ਜੀ, ਮੈਂ ਆਪ ਜੀ ਨਾਲ ਵਿਚਾਰ ਕਰਦੇ ਹੋਏ ਇੱਕ ਮੈਨੂੰ ਸਾਹਮਣੇ ਆਈ ਗੱਲ, ਜਿਵੇਂ ਸਾਉਣ ਦਾ ਮਹੀਨਾ ਚੱਲ ਰਿਹਾ, ਇਹ ਤੀਆਂ ਬਾਰੇ ਜੋ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ ਸਾਡਾ ਵਿਰਸਾ ਅਤੇ ਹੋਰ ਵੀ ਖੇਡਾਂ ਦੀਆਂ ਅਲੋਪ ਹੁੰਦੀਆਂ ਜਾਣੀਆਂ, ਇਹਦੇ ਬਾਰੇ ਕੋਈ ਦੱਸਣਾ ਚਾਹੋਗੇ ਸਾਨੂੰ?
ਇਹ ਸਾਰੀਆਂ ਖੇਡਾਂ ਜਾਗਰੂਕ ਹੋਣੀਆਂ ਚਾਹੀਦੀਆਂ ਜੀ, ਦੁਨੀਆ ਨੂੰ ਸਾਰਾ ਜਿੱਦਾਂ ਪੁਰਾਣਾ ਵਿਰਸਾ ਦੱਸਣਾ ਚਾਹੀਦਾ ਵਾ, ਜਿੱਦਾਂ ਖੁੱਦੋ ਖੁੰਡੀ ਹੋਈ, ਕਬੱਡੀ ਹੋਈ, ਹੋਰ ਕਈ ਖੇਡਾਂ ਵਾ, ਜਿੱਦਾਂ ਤੀਆਂ ਵੀ ਹੁੰਦੀਆਂ ਵਾ।
ਕਬੱਡੀ, ਅਤੇ ਗੁੱਲੀ ਡੰਡਾ।
ਤੀਆਂ। ਗੁੱਲੀ ਡੰਡਾ।
ਹਾਂ, ਤੀਆਂ ਦਾ ਤਿਉਹਾਰ।
ਕੁੜੀਆਂ ਤਿਉਹਾਰ।
ਧੀਆਂ ਭੈਣਾਂ ਜਾ ਕੇ ਗਰਾਊਂਡਾਂ ਵਿੱਚ
ਗਰਾਊਂਡਾਂ ਖੇਡਦੀਆਂ ਸੀ, ਤੀਆਂ ਖੇਡਦੀਆਂ ਸੀ। ਇਹ ਸਾਰੇ ਜਿਹੜੇ ਤਿਉਹਾਰ ਅਲੋਪ ਹੋ ਗਏ, ਇਹਨੂੰ ਵੱਧ ਚੜ੍ਹ ਕੇ ਲੋਕਾਂ ਨੂੰ ਗਾੜੀ ਫੇਰ ਸੱਭਿਆਚਾਰ ਬਣਾਉਣਾ ਚਾਹੀਦਾ ਵਾ।
ਸਾਡਾ ਸੱਭਿਆਚਾਰ ਅੱਗੇ ਵਿਰਸੇ ਆਉਣਾ ਚਾਹੀਦਾ ਹੈ।
ਉਹ ਕਰਨਾ ਚਾਹੀਦਾ ਜੀ।
ਆਪ ਜੀ ਨੇ ਬਹੁਤ ਵਧੀਆ ਵਿਚਾਰ ਦਿੱਤੇ ਪੰਜਾਬ ਸੰਬੰਧੀ, ਜੋ ਸਾਡੇ ਵਿਰਸੇ ਦੇ ਵਿੱਚ ਹੈ। ਸਾਨੂੰ ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ 'ਚ ਮਨਾਉਣਾ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ ਜੀ।
ਆਪ ਜੀ ਦੇ ਕਹਿਣ ਦਾ ਭਾਵ ਇਹੀ ਹੈ।
ਹਾਂਜੀ, ਹਾਂਜੀ।
ਅੱਛਾ ਜੀ, ਕੁੱਕੂ ਆੜਤੀਆ ਜੀ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਵਾਜਾਈ ਲੋਕਾਂ ਲਈ ਖਾਸ ਮੈਸੇਜ: ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਯੰਤਰਣ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 98726 35913।